ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸਿਰਫ ਇੱਕ ਸਲਾਈ ਵਾਲਾ ਪਲਾਜ਼ੋ ਆਪਾਂ ਕਿਸ ਤਰ੍ਹਾਂ ਸਟਿਚ ਕਰ ਸਕਦੇ ਹਾਂ। ਪਹਿਲਾਂ ਆਪਾਂ ਨੇ ਨਾ ਆਸਣਾਂ ਦੀਆਂ ਸਲਾਈਆਂ ਲਗਾ ਲੈਣੀਆਂ ਨੇ, ਫਰੰਟ ਤੇ ਬੈਕ ਸਾਈਡ ਦੇ ਆਸਣ ਦੀ ਸਲਾਈ ਲਗਾਵਾਂਗੇ। ਆਸਣ ਵਾਲੀਆਂ ਸਲਾਈਆਂ ਨੂੰ ਆਪਾਂ ਨੇ ਡਬਲ ਕਰ ਲੈਣਾ। ਡਬਲ ਕਰਨ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਆਪਾਂ ਨੇ ਫਰੰਟ ਆਸਣ ਦੇ ਵਿੱਚ ਦੋ ਇੰਚ ਦੀ ਕਾਟ ਪਾ ਦੇਣੀ ਹੈ। ਇਸ ਤਰ੍ਹਾਂ ਰੇਪ ਪਾਵਾਂਗੇ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦਿੱਤੀ ਹੈ ਤੇ ਹੁਣ ਆਪਾਂ ਆਸਣ ਦੀਆਂ ਸਲਾਈਆਂ ਲਗਾਵਾਂਗੇ। ਅੱਧੇ ਅੱਧੇ ਆਸਣ ਤੋਂ ਆਪਾਂ ਨੇ ਨਾ ਪਹਿਲਾਂ ਇੱਕ ਸਾਈਡ ਦੀ ਸਲਾਈ ਲਗਾਉਣੀ ਹੈ, ਫਿਰ ਆਪਾਂ ਨੇ ਦੂਸਰੀ ਸਾਈਡ ਦੀ ਸਲਾਈ ਲਗਾਉਣੀ ਹੈ। ਆਪਾਂ ਨੇ ਇਕੱਠੀ ਸਲਾਈ ਨਹੀਂ ਲਗਾਉਣੀ ਹੈਗੀ, ਠੀਕ ਹੈ ਜੀ। ਅੱਧ ਦੇ ਵਿੱਚੋਂ, ਸੈਂਟਰ ਦੇ ਵਿੱਚੋਂ ਆਪਾਂ ਨੇ ਕਰਕੇ ਇਹ ਸਲਾਈ ਲਗਾਉਣੀ ਆ। ਹੁਣ ਆਪਾਂ ਇਲਾਸਟਿਕ ਪਾਵਾਂਗੇ। ਇਲਾਸਟਿਕ ਦਾ ਜੋੜ ਆਪਾਂ ਨੇ ਇਸ ਤਰ੍ਹਾਂ ਲਗਾਉਣਾ, ਦੇਖ ਸਕਦੇ ਹੋ ਤੁਸੀਂ, ਇੱਕ ਦੂਸਰੇ ਉੱਪਰ ਧਰ ਕੇ ਹੈ ਨਾ, ਤੇ ਫੜ ਕੇ ਦੂਸਰੇ ਸਾਈਡ ਆਪਾਂ ਨੇ ਨਹੀਂ ਲਗਾਉਣਾ, ਇਸ ਤਰ੍ਹਾਂ ਲਗਾਉਣਾਗਾ, ਠੀਕ ਹੈ ਜੀ। ਪੱਕਾ ਕਰ ਲਾਂਗੇ ਸਲਾਈ ਨੂੰ। ਸਲਾਈ ਨੂੰ ਪੱਕਾ ਕਰਨ ਤੋਂ ਬਾਅਦ ਆਪਾਂ ਨੇ ਇਲਾਸਟਿਕ ਪਾਉਣਾ ਸ਼ੁਰੂ ਕਰ ਦੇਣਾ। ਇਸ ਤਰੀਕੇ ਨਾਲ ਜੇ ਇਲਾਸਟਿਕ ਪਾਓਗੇ ਨਾ ਤਾਂ ਬਹੁਤ ਹੀ ਆਸਾਨੀ ਦੇ ਨਾਲ ਪਾ ਸਕਦੇ ਹੋ ਇਲਾਸਟਿਕ, ਤੇ ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਤੇ ਨਾ ਹੀ ਵਧੇ ਨਾ ਘਟੇ। ਤੇ ਆਪਾਂ ਨੇ ਹੁਣ ਇਸ ਤਰ੍ਹਾਂ ਸਾਰਾ ਇਲਾਸਟਿਕ ਪਾ ਕੇ ਕੰਪਲੀਟ ਕਰ ਲੈਣਾ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਣਾ ਇਲਾਸਟਿਕ ਨਾ ਪੈ ਕੇ ਕਿੰਨਾ ਵਧੀਆ ਤਿਆਰ ਹੋ ਗਿਆ ਤੇ ਕੋਈ ਵੀ ਆਪਾਂ ਨੂੰ ਦਿੱਕਤ ਨਹੀਂ ਆਈ ਹੈਗੀ ਤੇ ਆਸਾਨੀ ਦੇ ਨਾਲ ਆਪਾਂ ਨੇ ਇਲਾਸਟਿਕ ਪਾ ਲਿਆ ਹਨਾ। ਅੰਦਰਲੀ ਸਾਈਡ ਤੇ ਬਾਹਰਲੀ ਸਾਈਡ ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਨਿਸ਼ਾਨੀ ਲਗਾ ਲੈਣੀ ਆ ਫਰੰਟ ਆਸਣ ਦੀ ਹਨਾ, ਲੈਦਾ ਕੋਈ ਕੱਪੜਾ ਲਗਾ ਲੈਣਾ ਆਪਾਂ ਥੋੜਾ ਜਿਹਾ ਵੀ ਆਪਾਂ ਨੂੰ ਪਤਾ ਲੱਗ ਜਾਵੇ ਵੀ ਆਪਣਾ ਇਹ ਫਰੰਟ ਆਸਣ ਆ ਜਿਹਦੇ ਵਿੱਚ ਆਪਾਂ ਨੇ ਕਾਟ ਪਾਈ ਹੋਈ ਹੈ। ਠੀਕ ਹੈ ਜੀ। ਹੁਣ ਆਪਾਂ ਨੀਚੇ ਤੋਂ ਮੂਰੀ ਫੋਲਡ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਪਲਾਜ਼ੋ ਆਪਣਾ ਬਣ ਕੇ ਤਿਆਰ ਆ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਜਿਸ ਤਰ੍ਹਾਂ ਰੈਡੀਮੇਡ ਪਲਾਜ਼ੋ ਆਪਾਂ ਲੈਂਦੇ ਹਾਂ ਨਾ, ਉਸ ਤਰ੍ਹਾਂ ਦਾ ਤਿਆਰ ਹੋਇਆ, ਸਿਰਫ ਇੱਕ ਸਲਾਈ ਵਾਲਾ ਗਾ ਹਨਾ। ਤੇ ਆਪਾਂ ਨੇ ਨਾਲ ਇਹਦੇ ਸ਼ਰਟ ਤਿਆਰ ਕੀਤੀ, ਉਹਦੀ ਵੀ ਆਪਾਂ ਤੁਹਾਨੂੰ ਨੈਕਸਟ ਵੀਡੀਓ ਅਪਲੋਡ ਕਰਾਂਗੇ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।